ਕੀ ਨਾ ਜੀ?
ਜੀਵਨ ਕੁਮਾਰ ਹੈ ਜੀ।
ਕੀ ਘਟਨਾ ਵਾਪਰੀ ਅੱਜ ਤੁਹਾਡੀ ਦੁਕਾਨ ਤੇ ਤੇ ਕਿੰਨੇ ਦਾ ਟਾਈਮ ਸੀ, ਕੀ ਗੱਲ?
ਛੇ ਵਜੇ ਮੈਂ ਆਉਣਾ ਹੁੰਦਾ ਜੀ ਦੁਕਾਨ ਤੇ, ਛੇ ਵੱਜ ਕੇ ਪੰਦਰਾਂ ਕਿ ਸੋਲਾਂ ਮਿੰਟਾਂ ਤੇ ਹੋਈ ਹੈ ਜੀ। ਅੰਦਰ ਦੋ ਜਾਣੇ ਵੜ ਗਏ ਜੀ, ਆ ਵਿੱਚ ਅਸੀਂ ਝੜਪ ਝੜੱਪੀ ਹੋ ਗਈ ਜੀ। ਇੱਕ ਜਾਣੇ ਕੋਲ ਰਿਵਾਲਵਰ ਸੀਗਾ, ਮਾਰੋ ਰਿਵਾਲਵਰ ਜੀ।
ਕੀ ਕੁਛ ਲੈ ਗਏ?
ਪੰਜ ਸੱਤ ਹਜ਼ਾਰ ਰੁਪਇਆ ਸੀ, ਉਹ ਲੈ ਗਏ ਜੀ।
ਕਾਹਤੇ ਆਏ ਸੀ ਉਹ?
ਆਲਟੋ ਗੱਡੀ ਤੇ ਆਈ ਜੀ, ਪੀ ਬੀ ਜ਼ੀਰੋ ਦੋ ਸੌ ਉਨੱਤੀ ਨੰਬਰ ਆਲਟੋ ਸੀ ਜੀ, ਚਿੱਟੇ ਰੰਗ ਦੀ, ਤੇ ਪਲੇਟਾਂ ਦੇ ਉੱਤੇ ਕਾਲਾ ਲਾਇਆ ਹੋਇਆ ਸੀ।
ਕੋਈ ਪੁਲਿਸ ਨੂੰ ਸੂਚਿਤ ਕਰਤਾ ਤੁਸੀਂ?
ਹਾਂ, ਸੂਚਿਤ ਕਰਤਾ ਜੀ, ਤੜਕੇ ਕਰਨ ਲੱਗਿਆ ਜੀ, ਕੋਈ ਨਹੀਂ ਆ- ਆਇਆ।
ਦੱਸੋ ਪੁਲਿਸ ਮੁਲਾਜ਼ਮਾਂ ਨੇ ਕੀ ਕੀਤਾ?
ਕੋਈ ਨਹੀਂ ਆਇਆ ਜੀ।
ਕੁਛ ਨਹੀਂ ਕਰਿਆ ਜੀ, ਅਸੀਂ ਭਾਲ ਚਾਲ ਕਰਦੇ ਹਾਂ ਜੀ ਕਹਿੰਦੇ।
ਕੀ ਮੰਗ ਕਰਦੇ ਹੋ?
ਹਜੇ ਸਾਫ ਭਾਲਦੇ, ਸਾਡੇ ਬੰਦੇ ਭਾਲੋ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਉੱਤਮ ਬੰਸਲ ਹੈ ਜੀ। ਮਾਰਕੀਟ 'ਚ ਜੌੜੇ ਪੰਪਾਂ 'ਚ ਪੈਟਰੋਲ ਪੰਪ ਹੈ ਜੀ ਸਾਡਾ। ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈਗੀ, ਇਹਦਾ ਅਸੀਂ ਵਿਰੋਧ ਕਰਦੇ ਆਂਗੇ ਤੇ
ਇਹ ਆਏ ਦਿਨ ਇਹ ਕਾਰਨਾਮੇ ਹੋ ਰਹੇ ਨੇ, ਚੋਰੀਆਂ ਲੁੱਟਾਂ ਹੋ ਰਹੀਆਂ, ਇੱਕ ਪਾਸੇ ਪੁਲਿਸ ਫਲੈਗ ਮਾਰਚ ਕਰ ਰਹੀ ਆ।
ਵੀਰ ਜੀ ਦੇਖੋ, ਜਿਹੜਾ ਕੁਝ ਹੋ ਰਿਹਾ ਇਹ ਤਾਂ ਸਾਫ਼ ਗੱਲ ਹੈਗਾ ਕਿ ਪੁਲਿਸ ਨੂੰ ਇਹ ਤੇ ਨੱਥ ਪਾਉਣੀ ਚਾਹੀਦੀ ਹੈ। ਡੇਢ ਸਾਲ ਪਹਿਲਾਂ ਪੰਪ ਤੇ ਵੀ ਇਹੀ ਕੁਝ ਹੋਇਆ ਸੀਗਾ, ਸਾਨੂੰ ਆਪਦੇ ਡਿਫੈਂਸ 'ਚ ਫਾਇਰ ਕਰਨੇ ਪੈ ਗਏ, ਉਲਟਾ ਪਰਚਾ ਸਾਡੇ ਤੇ ਦਰਜ ਕੀਤਾ ਗਿਆ ਜੀ। ਜਿੰਨੀ ਦੇਰ ਗੁੰਡਾ ਅਨਸਰ ਤੇ ਨੱਥ ਨਹੀਂ ਪਾਈ ਜਾਊਗੀ, ਇਹ ਸਿਲਸਿਲੇ ਚੱਲਦੇ ਹੀ ਰਹਿਣਗੇ ਜੀ।
ਅੱਜ ਸ਼ਹਿਰ 'ਚ ਕਿੰਨੀਆਂ ਘਟਨਾਵਾਂ ਹੋਈਆਂ ਨੇ?
ਅੱਜ ਸ਼ਹਿਰ 'ਚ ਸੁਣਨ 'ਚ ਆਇਆ ਵੀ ਤਿੰਨ ਘਟਨਾਵਾਂ ਹੋਈਆਂ ਨੇ ਜੀ। ਦੇਖੋ, ਆਪਾਂ ਨੂੰ ਬਾਕੀ ਘਟਨਾਵਾਂ ਦਾ ਤਾਂ ਪਤਾ ਨਹੀਂ, ਜੋ ਸਾਡੀ ਮਾਰਕੀਟ 'ਚ ਘਟਨਾ ਹੋਈ ਹੈ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇੱਕ ਸ਼ਰੀਫ ਆਦਮੀ ਜੋ ਆਪਦੀ ਦੁਕਾਨ ਖੋਲ੍ਹਦਾ ਸਵੇਰ ਛੇ ਵਜੇ ਉੱਠ ਕੇ ਆ ਕੇ, ਉਹਦੇ ਨਾਲ ਏਡਾ ਧੱਕਾ ਹੋਇਆ, ਉਹ ਗਲਤ ਹੋਇਆਗਾ। ਪੁਲਿਸ ਪ੍ਰਸ਼ਾਸਨ ਨੂੰ ਇਹ ਤੇ ਗੌਰ ਕਰਨੀ ਚਾਹੀਦੀ ਹੈ ਤੇ ਮੈਂ ਇਹ ਚਾਹੂੰਗਾ ਕਿ ਸਾਰਿਆਂ ਤੇ ਮਤਲਬ ਫ- ਜਿਹੜਾ ਆਪਣਾ ਪੀਸੀਆਰ ਹੈ, ਪੀਸੀਆਰ ਨੂੰ ਅਲਰਟ ਕਰਨਾ ਚਾਹੀਦਾ ਇਸ ਚੀਜ਼ ਨੂੰ ਲੈ ਕੇ। ਇਹਨਾਂ ਨਾਲ ਜਿਹੜਾ ਧੱਕਾ ਹੋਇਆ ਉਹਦਾ ਇਹਨਾਂ ਨੂੰ ਮੁਆਵਜ਼ਾ ਦਿਵਾਉਣਾ ਚਾਹੀਦਾ ਫੜ ਕੇ ਗੁੰਡੇ।
ਜੇ ਆਪਾਂ ਗੱਲ ਕਰੀਏ, ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ ਤੇ ਅਸਲੀ ਇਹ ਵਪਾਰੀਆਂ ਦਾ ਅਸਲਾ ਜਿਹੜਾ ਜਮਾਗਾ ਤੇ ਆਮ ਲੋਕ ਇਸ ਤਰ੍ਹਾਂ ਘੁੰਮਦੇ ਲਈ ਫਿਰਦੇ, ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ, ਹਾਂਜੀ। ਵੀਰ ਜੀ, ਹੁਣ ਇਹ ਤਾਂ ਦੇਖੋ ਸਾਰੇ ਰੂਲ ਨੇ, ਜਿਹੜੇ ਕਾਨੂੰਨ ਨੇ, ਉਹ ਤਾਂ ਵਪਾਰੀਆਂ ਲਈ ਹੋਈ ਨੇ, ਆਮ ਗੁੰਡਿਆਂ ਲਈ ਕਿਸੇ ਲਈ ਕੋਈ ਰੂਲ ਨਹੀਂ ਹੈਗਾ। ਤੁਹਾਨੂੰ ਪਤਾ ਹੈਗਾ, ਜੇ ਹੁਣ ਅਸੀਂ ਲੈ ਕੇ ਜਾ ਰਹੇ ਹਾਂ ਅਸਲਾ, ਸਾਡੇ ਲਈ ਤਾਂ ਕੈਸ਼ ਤੇ ਵੀ ਮਨਾਹੀ ਹੈ ਵੀ ਪੰਜਾਹ ਹਜ਼ਾਰ ਤੋਂ ਉੱਤੇ ਚੱਕ ਨਹੀਂ ਸਕਦੇ। ਲੁੱਟਾਂ ਖੋਹਾਂ ਹੋਈ ਜਾਂਦੀਆਂ, ਅਸਲੇ ਦੀ ਨੋਕ ਤੇ ਹੋਈਆਂ ਜਾਂਦੀਆਂ, ਕੋਈ ਪੁੱਛ ਗਿੱਛ ਹੀ ਨਹੀਂ ਹੈਗੀ ਜੀ। ਅ- ਜਦੋਂ ਸਾਡੇ ਪੰਪ ਤੇ ਇਹ ਵਾਰਦਾਤ ਹੋਈ ਸੀ ਡੇਢ ਸਾਲ ਪਹਿਲਾਂ, ਅੱਠ ਜਣਿਆਂ ਦਾ ਗਰੋਹ ਆਇਆ ਸੀਗਾ ਜੀ, ਸਾਡੇ ਤੇ ਡਾਂਗਾਂ ਰਾੜਾਂ ਵਾਰੀਆਂ ਉਹਨਾਂ ਨੇ, ਅਸੀਂ ਡਿਫੈਂਸ 'ਚ ਫਾਇਰ ਕਰਤੇ, ਪਰਚਾ ਸਾਡੇ ਤੇ। ਕਾਨੂੰਨ ਸਾਡੇ ਲਈ ਨੇ, ਗੁੰਡਿਆਂ ਲਈ ਕੋਈ ਕਾਨੂੰਨ ਨਹੀਂ ਹੈਗੇ ਵੀ ਉਹ ਗਰੋਹ 'ਚ ਆਏ ਨੇ। ਉਵੇਂ ਜਿਵੇਂ ਇੱਥੇ ਹੋਇਆ ਜੀ।
ਕੀ ਮੰਗ ਕਰਦੇ?
ਮੰਗ ਤਾਂ ਇਨਸਾਫ ਦੀ ਹੁੰਦੀ ਹੈ ਜੀ, ਵਪਾਰੀ ਹੋਰ ਕੀ ਮੰਗ ਕਰ ਸਕਦਾ? ਅਸੀਂ ਪਹਿਲਾਂ ਵੀ ਇਨਸਾਫ ਦੀ ਮੰਗ ਕਰਦੇ ਹਾਂ, ਹੁਣ ਤੱਕ ਇਨਸਾਫ ਦੀ ਮੰਗ ਚੱਲ ਰਹੀ ਹੈ, ਹਜੇ ਤੱਕ ਕੋਈ ਇਨਸਾਫ ਮਿਲ ਨਹੀਂ ਰਿਹਾ। ਅਸੀਂ ਤਾਂ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਆਪਦੀ ਆਵਾਜ਼ ਚੱਕਣੀ ਚਾਹੁੰਦੇ ਹਾਂ ਜੀ।
ਜੀ।
ਕਾਹਦੀ ਦੁਕਾਨ ਕਰਦੇ ਹੋ?
ਅਸੀਂ ਸਕ੍ਰੈਪ ਦਾ ਕੰਮ ਆ ਜੀ ਸਾਡਾ।
ਅੱਜ ਕੀ ਘਟਨਾ ਹੋਈ ਹੈ?
ਅੱਜ ਜੀ ਸਾਡੇ ਸਵੇਰੇ ਸਾਢੇ ਚਾਰ ਪੰਜਾਹ ਤੇ ਮੈਨੂੰ ਫੋਨ ਗਿਆ ਤੇ ਵੀ ਸਾਡੇ ਗੋਦਾਮ ਦੇ ਵਿੱਚ ਕੋਈ ਬੰਦੇ ਵੜੇ ਹੋਏ ਨੇਗੇ ਤੇ ਉਹ ਮਾਲ ਕੱਢ ਕੱਢ ਕੇ ਬਾਹਰ ਸਿੱਟੀ ਜਾਂਦੇ ਨੇ। ਅਸੀਂ ਸਾ ਦੀਪਕ ਜੀ ਦਾ ਜਦੋਂ ਫੋਨ ਗਿਆ, ਅਸੀਂ ਸਵੇਰੇ ਉਹਦੀ ਆਏ ਆ, ਪੰਜ ਵਜੇ ਨੂੰ ਪਹੁੰਚ ਗਏ ਉਰੇ। ਉਸ ਵੇਲੇ ਬੰਦੇ ਭੱਜ ਗਏ ਸੀ, ਰੇਹੜੀ ਸੀ ਉਹਨਾਂ ਕੋਲੇ। ਜਦੋਂ ਇਹਨਾਂ ਨੇ ਬੰਦਿਆਂ ਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲੇ ਨਾ ਬੋਤਲਾਂ ਭੰਨ ਕੇ ਹੱਥ 'ਚ ਫੜੀਆਂ ਹੋਈਆਂ ਸੀ ਵੀ ਤੁਹਾਡੇ ਬੋਤਲ ਮਾਰਾਂਗੇ ਕੱਚ ਦੀਆਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਵਾਹਵਾ ਸੀਗਾ ਜੀ। ਮੈਂ ਕਿਹਾ ਚਾਰ ਪੰਜ ਕੁਆਂਟਲ ਦਾ ਅਸੀਂ ਮਾਲ ਸ- ਚੱਕ ਕੇ ਹੁਣ ਸਾਂਭਿਆ ਹੈਗਾ ਤੇ ਸਾਰੀਆਂ ਮੋਟਰਾਂ ਸੀ ਜਾਂ ਵਧੀਆ, ਮਤਲਬ ਕਿ ਕਾਪਰ ਦਾ ਤੇ ਐਲੂਮੀਨੀਅਮ ਦਾ ਮਾਲ ਹੀ ਸੀਗਾ, ਹੋਰ ਕੋਈ
ਤੇ
ਨਗਦੀ ਵੀ ਕੋਈ ਲੈ ਗਏ?
ਹੈ ਜੀ ਨਾ, ਨਗਦੀ ਕੋਈ ਨਹੀਂ ਸੀਗੀ ਜੀ ਉੱਥੇ।
ਨਹੀਂ, ਜੇ ਕਿ ਉਹ ਸਾਹਮਣੇ ਆ ਜਾਣ, ਪਛਾਣ ਲਓਗੇ ਤੁਸੀਂ ਬੰਦਿਆਂ ਨੂੰ ਜੀ?
ਦੇਖੋ ਜੀ, ਇਹ ਤਾਂ ਮੈਂ ਤਾਂ ਨਹੀਂ ਹਜੇ ਦੇਖੋ, ਦੇ- ਜਿਨ੍ਹਾਂ ਨੇ ਮੌਕੇ ਤੇ ਦੇਖੇ ਸੀਗੇ, ਹੁਣ ਧਿਆਨ 'ਚ ਹੈਗੀ ਆ। ਪਹਿਲਾਂ ਵੀ ਇੱਥੋਂ ਫੜਿਆ ਸੀ ਬੰਦਾ ਸੀ ਇੱਕ, ਉਸ ਵੇਲੇ ਉਦੋਂ ਫੜਾਇਆ ਵੀ ਸੀਗਾ, ਪਰ ਉਹ ਪੁਲਿਸ ਨੇ ਫਿਰ ਕੋਈ ਉਦੋਂ ਇਹੋ ਜਿਹੀ ਕੋਈ ਕਾਰਵਾਈ ਬੱਸਾਂ ਹੀ ਕਰਕੇ ਛੱਡਤਾ ਸੀ।
ਅੱਛਾ, ਕੋਈ ਸੀਸੀਟੀਵੀ ਫੁਟੇਜ ਵਗੈਰਾ ਹੈਗੀ ਆ ਕੋਈ?
ਉਹ ਪਹਿਲਾਂ ਵਾਲੀ ਤਾਂ ਹੈਗੀ ਆ, ਦੇਖੋ ਮੇਰੇ ਕੋਲੇ ਜਿਹੜੇ ਬੰਦੇ ਸੀਗੇ ਉਹਦੀ ਫੜੀ ਐ ਸੀ, ਸੀਸੀਟੀਵੀ ਹੈਗੀ ਐ। ਮਾਲ ਉਦੋਂ ਪਹਿਲਾਂ ਪਹਿਲੇ ਵਾਸਤੇ ਦੀ ਲੈ ਕੇ ਗਏ ਸੀ।
ਇਹ ਕਿੰਨੇ ਕੁ ਬੰਦੇ ਦੱਸੇ ਜਾਂਦੇ ਨੇ?
ਇਹ ਤਿੰਨ ਚਾਰ ਬੰਦੇ ਸੀਗੇ ਜੀ।
ਕਾਹਤੇ ਆਏ ਸੀਗੇ?
ਇਹ ਪਹਿਲਾਂ ਤਾਂ ਦੇਖੋ ਕਾਹਦੇ, ਉਦੋਂ ਬਾਅਦ ਤਾਂ ਰੇਹੜੀ ਸੀਗੀ ਇਹਨਾਂ ਕੋਲੇ ਜੀ, ਰੇਹੜੀ ਤੇ ਮਾਲ ਢੋਂਦੇ ਸੀ।
ਮੂੰਹ ਬੰਨੇ ਹੋਏ ਸੀ ਇਹਨਾਂ ਦੇ ਜੀ?
ਮੂੰਹ ਤਾਂ ਨਹੀਂ, ਦੇਖੋ ਮੈਨੂੰ ਇਹ ਪੁੱਛਣਾ ਪਊਗਾ ਜੀ ਨਾ।
ਇਹ ਕਿਵੇਂ ਚੜ੍ਹੇ ਇੱਥੋਂ ਦੀ?
ਹਾਂਜੀ, ਇੱਥੋਂ ਦੀ ਤਾਂ ਜੀ ਇਹ ਮੈਨੂੰ ਲੱਗਦਾ ਬੋਰਡ ਲਾ ਕੇ ਚੜੇ ਨੇ ਜੀ।
ਇੱਥੋਂ ਦੀ ਕਿਵੇਂ ਚੜ੍ਹੇ?
ਆਹ ਬੋਰਡ ਪਿਆ ਸੀ, ਬੋਰਡ ਲਾ ਕੇ ਚੜੇ ਨੇ ਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਇਹ ਕਹਿੰਦੇ ਆ ਪ੍ਰਸ਼ਾਸਨ ਵੀ ਕੋਈ ਗਸ਼ਤ ਵਧਾਈ ਜਾਵੇ। ਦੇਖੋ ਚੋਰਾਂ ਦਾ ਸਾਰਾ ਇਹ ਹੋਇਆ ਪਿਆ ਗਾ, ਕੋਈ ਮਾਲ ਸੁਰੱਖਿਅਤ ਨਹੀਂ ਹੈਗਾ, ਜਿੱਥੇ ਮਰਜੀ ਕ- ਕੱਢੇ। ਏਡੇ ਏਡੀਆਂ ਕੰਧਾਂ ਟੱਪ ਕੇ, ਮੇਰਾ ਧਨੌਲਾ ਰੋਡ ਤੇ ਗ੍ਰਾਮ, ਉੱਥੇ ਵੀ ਇਹੀ ਹਾਲ ਸੀ, ਥਾਣਾ ਸਿਟੀ ਟੂ ਚ ਪੈਂਦਾ ਗਾ। ਏਡੇ ਏਡੀਆਂ ਉੱਚੀਆਂ ਕੰਧਾਂ ਤੋਂ ਛਾਲਾਂ ਮਾਰ ਜਾਂਦੇ ਨੇਗੇ। ਦੱਸੋ ਕੀ।
ਅੱਜ ਸ਼ਹਿਰ 'ਚ ਹੋਰ ਵੀ ਘਟਨਾਵਾਂ ਹੋਈਆਂ ਨੇ।
ਅੱਜ ਮੈਂ ਸਵੇਰੇ ਹੋਰ ਵੀ ਸੁਣਿਆ, ਕਹਿੰਦੇ ਕਿਸੇ ਦੇ ਹੋਰ ਵੀ ਕੁੱਟਮਾਰ ਕਰਕੇ ਤੇ ਉਹਨਾਂ ਤੋਂ ਪੈਸੇ ਵੀ ਖੋਹ ਕੇ ਲੈ ਗਏ ਪੁਰਾਣੇ ਬੱਸ ਸਟੈਂਡ 'ਚ। ਹਾਂਜੀ।